Sohi P B ਸਤਾਸੀ wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਵੀਡੀਓ 'ਚ ਦੋ ਤਿੰਨ ਦਿਲ ਦੀਆਂ ਗੱਲਾਂ ਕਰਨੀਆਂ, ਜਿਨ੍ਹਾਂ 'ਚ ਇੱਕ ਜਿਹੜੀ M S P M S P ਜਿਹੜੀ ਭਾਰਤ ਸਰਕਾਰ ਹੈ ਉਹ ਦੇਣਾ ਚਾਹੁੰਦੀ ਹੈ, ਪਰ ਦੇ ਕਿਉਂ ਨਹੀਂ ਰਹੀ ਤੇ ਉਹਦੇ ਪਿੱਛੇ ਕੀ ਕਾਰਨ ਹੈ? ਕਿਉਂਕਿ ਲੰਬੇ ਸਮੇਂ ਤੋਂ ਜਿਹੜੇ ਸਾਡੇ ਕਿਸਾਨ ਲੀਡਰਾਂ ਜਾਂ ਸਾਡੇ ਕਿਸਾਨ ਹੈ, ਉਹ ਪਹਿਲਾਂ ਵੀ ਧਰਨੇ ਤੇ ਜਦੋਂ ਕਾਲੇ ਕਾਨੂੰਨ ਆਏ ਉਹਨਾਂ ਨੂੰ ਰਿਪੀਲ ਕਰਾਉਣ ਵਾਸਤੇ ਲੰਬਾ ਟਾਈਮ ਜਿਹੜਾ ਅੰਦੋਲਨ ਚੱਲਿਆ, ਹੁਣ ਵੀ ਕਾਫੀ ਲੰਬੇ ਟਾਈਮ ਤੋਂ ਜਿਹੜੇ ਧਰਨੇ ਤੇ ਆਪਣੇ ਕਿਸਾਨ ਬੈਠੇ ਹੋਏ ਆ, ਪਰ ਐਮਐਸਪੀ ਮਿਲ ਕਿਉਂ ਨਹੀਂ ਰਹੀ? ਇਹਦੇ ਪਿੱਛੇ ਦਾ ਕਾਰਨ ਕੀ ਹੈ? ਇਹਦੇ ਪਿੱਛੇ ਦਾ ਕਾਰਨ ਇਹ ਹੈ ਵੀ ਜਦੋਂ ਤੋਂ ਆਪਣਾ ਜਿਹੜਾ ਦੇਸ਼ ਬਣਿਆ, ਜਦੋਂ ਤੋਂ ਪਹਿਲਾਂ ਤੋਂ ਆਪਣੇ ਜਿਹੜੇ ਲੀਡਰ ਆ ਆਪਣੇ ਦੇਸ਼ ਵਾਸਤੇ ਤਨ ਮਨ ਨਾਲ ਜਿਹੜੇ ਸੇਵਾ ਕਰਦੇ ਰਹੇ ਆ, ਪਰ ਉਹਨਾਂ ਨੇ ਸੇਵਾ ਆਪਣੀ ਸਟੇਟ ਦੀ ਘੱਟ ਦੇਸ਼ ਦੀ ਜ਼ਿਆਦਾ ਕੀਤੀ ਆ, ਜਿਹਦਾ ਸਭ ਤੋਂ ਵੱਡਾ ਨੁਕਸਾਨ ਜਿਹੜਾ ਪੰਜਾਬ ਨੂੰ ਝੱਲਣਾ ਪਿਆ। ਤੇ ਉਹੀ ਅਕਲ ਨੂੰ ਵਰਤਦੇ ਹੋਏ ਜਿਹੜੇ ਹੁਣ ਸਾਡੇ ਲੀਡਰ ਆ ਪੂਰੇ ਦੇਸ਼ ਦੇ ਵਿੱਚ ਆਪਣੀ ਐਮਐਸਪੀ ਦੀ ਮੰਗ ਕਰੀ ਜਾਂਦੇ ਆ। ਆਪਣੇ ਹੱਕ ਮਿਲਣ ਨਾ ਮਿਲਣ, ਇਹਨਾਂ ਨੂੰ ਪੂਰੇ ਦੇਸ਼ ਵਿੱਚ ਜਿਹੜੀ ਐਮਐਸਪੀ ਦਵਾਉਣੀ ਉਹ ਦਵਾਉਣੀ ਆ। ਉਹ ਚਾਹੇ ਡਾਂਗਾ ਖਾ ਲੈਣ, ਚਾਹੇ ਆਪਣੇ ਪੁੱਤ ਮਰਾ ਲੈਣ, ਚਾਹੇ ਫਸਲਾਂ ਦਾ ਨੁਕਸਾਨ ਕਰਾ ਲੈਣ, ਚਾਹੇ ਨਸਲਾਂ ਦਾ ਕਰਾ ਲੈਣ, ਤੇ ਇਹਨਾਂ ਨੂੰ ਐਮਐਸਪੀ ਜਿਹੜੇ ਪੂਰੇ ਦੇਸ਼ ਦੇ ਵਿੱਚ ਚਾਹੀਦੀ ਹੈ। ਜਿਹੜਾ ਸਭ ਤੋਂ ਵੱਡਾ ਜਿਹੜਾ ਰੇੜਕਾ ਏ ਸਰਕਾਰ ਦੇ ਨਾਲ, ਜਿਹੜਾ ਸੈਂਟਰ ਦੇ ਨਾਲ ਇਹ ਫਸਿਆ ਵਾ ਵੀ ਦੇਸ਼ ਦੇ ਵਿੱਚ ਪੂਰੇ ਤੇਈ ਫਸਲਾਂ ਤੇ ਆਪਾਂ ਐਮਐਸਪੀ ਦਵਾਉਣੀ ਹੈ। ਪਹਿਲੀ ਤਾਂ ਗੱਲ ਹੈ ਵੀ ਇਹ ਸਭ ਤੋਂ ਮੂਰਖ ਮੱਤੀ ਵਾਲੀ ਮੰਗ ਹੈ ਵੀ ਸਾਨੂੰ ਪੂਰੇ ਦੇਸ਼ ਦੇ ਵਿੱਚ, ਦੇਖੋ ਕੋਈ ਵੀ ਬੰਦਾ ਲੜਦਾ, ਚਾਹੇ ਉਹ ਆਪਣੇ ਘਰ ਦੇ ਤੌਰ ਤੇ ਲੜੇ, ਆਪਣੇ ਪਿੰਡ ਦੇ ਤੌਰ ਤੇ, ਆਪਣੇ ਸ਼ਹਿਰ ਦੇ, ਆਪਣੇ ਜ਼ਿਲ੍ਹੇ ਦੇ ਜਾਂ ਆਪਣੀ ਸਟੇਟ ਦੇ, ਹਮੇਸ਼ਾ ਹੀ ਉਹ ਪਹਿਲਾਂ ਆਪਣੇ ਵਾਸਤੇ ਲੜਦਾ। ਪਰ ਇੱਕ ਸਾਡੇ ਇਹੋ ਜਿਹੇ ਮੂਰਖ ਬਦਦਿਮਾਗ ਬੰਦੇ ਆ ਵੀ ਜਿਹੜੇ ਕਹਿੰਦੇ ਵੀ ਜਿੱਦਾਂ ਵੀ ਪਹਿਲਾਂ ਵੀ ਇਹਨਾਂ ਨੇ ਦੇਖੋ ਫਾਂਸੀਆਂ ਤੇ ਚੜ੍ਹੇ ਆ ਤੇ ਹੁਣ ਕਿੱਡੀ ਕੁ ਤੁਹਾਡੀ ਕੁਰਬਾਨੀਆਂ ਦੇ ਜਿਹੜਾ ਮੁੱਲ ਪੈ ਰਿਹਾ ਉਹ ਸਾਰਿਆਂ ਨੂੰ ਹੀ ਪਤਾ, ਠੀਕ ਹੈ। ਤੇ ਅੱਗੇ ਵੀ ਇਹ ਉਹੀ ਦੁਹਰਾ ਰਹੇ ਆ ਵੀ ਜਿਹੜਾ ਪਹਿਲਾਂ ਅੱਜ ਤੋਂ ਸੌ ਸਾਲ ਪਹਿਲਾਂ, ਸੱਠ ਸੱਤਰ ਅੱਸੀ ਸਾਲ ਪਹਿਲਾਂ ਜਿਹੜਾ ਇਹਨਾਂ ਨੇ ਦੁਹਰਾਇਆ, ਠੀਕ ਆ। ਤੇ ਜੇ ਆਪਾਂ ਗੱਲ ਕਰੀਏ ਵੀ ਜੇ ਪਹਿਲਾਂ ਹੀ ਇਹ ਐਮਐਸਪੀ ਜਿਹੜੀਆਂ ਸਟੇਟਾਂ ਦੇ ਵਿੱਚ ਚੱਲਦੀ ਹੈ, ਜਿਹਦੇ 'ਚ ਪੰਜਾਬ, ਹਰਿਆਣਾ, ਰਾਜਸਥਾਨ, ਜਿਹੜੀ ਚਾਰ ਸਟੇਟਾਂ 'ਚ ਐਮਐਸਪੀ ਮਿਲਦੀ ਸੀਗੀ, ਜੇ ਉਹਨਾਂ ਦੀ ਗੱਲ ਕਰਦੇ ਤਾਂ ਹੁਣ ਤੱਕ ਸ਼ਾਇਦ ਕਦੋਂ ਦਾ ਕਾਨੂੰਨ ਐਮਐਸਪੀ ਤੇ ਬਣ ਜਾਣਾ ਸੀ ਤੇ ਇਹਨਾਂ ਨੂੰ ਐਮਐਸਪੀ ਦੀ ਜਿਹੜੀ ਗਾਰੰਟੀ ਉਹ ਮਿਲ ਜਾਣੀ ਸੀ। ਪਰ ਇਹਨਾਂ ਨੇ ਸਭ ਤੋਂ ਵੱਡਾ ਪੰਗਾ ਜਿਹੜਾ ਪੂਰੇ ਦੇਸ਼ ਵਿੱਚ ਐਮਐਸਪੀ ਮੰਗ ਕੇ, ਹੋਰ ਪਤਾ ਨਹੀਂ ਕਿੰਨੀਆਂ ਕੁ ਅਨੇਕਾਂ ਹੀ ਮੰਗਾਂ ਜਿਹਦੇ ਵਿੱਚ ਇਹ ਕਹਿੰਦੇ ਆ ਵੀ ਪੰਦਰਾਂ ਹਜ਼ਾਰ ਰੁਪਈਆ ਕਿਸਾਨ ਨੂੰ ਸੱਠ ਸਾਲ ਤੋਂ ਬਾਅਦ ਪੈਨਸ਼ਨ ਮਿਲਣੀ ਚਾਹੀਦੀ ਹੈ ਤੇ ਮਜ਼ਦੂਰ ਨੂੰ ਜਿਹੜੀ ਦਿਹਾੜੀ ਆ ਉਹ ਨੌ ਸੌ ਰੁਪਈਆ ਮਨਰੇਗਾ 'ਚ ਮਿਲਣੀ ਚਾਹੀਦੀ ਆ, ਹੋਰ ਮਜ਼ਦੂਰ ਨੂੰ ਵੀ ਪੈਨਸ਼ਨਾਂ ਲੱਗਣੀਆਂ ਚਾਹੀਦੀਆਂ। ਪਤਾ ਨਹੀਂ ਕਿੰਨੀਆਂ ਕੁ ਮੰਗਾਂ ਜਿਹੜੀਆਂ ਰੱਖ ਕੇ ਇਹ ਰੋਡਾਂ ਤੇ ਬੈਠੇ ਆ, ਠੀਕ ਹੈ। ਹੁਣ ਬਹੁਤ ਬੰਦੇ ਕਹਿਣਗੇ ਵੀ ਬਾਈ ਤੂੰ ਤਾਂ ਵੀਡੀਓ ਪਾਤੀ, ਘਰੇ ਬੈਠੇ ਨੇ ਹਨਾ, ਜਿਹੜੇ ਬੈਠੇ ਉਹਨਾਂ ਨੂੰ ਪੁੱਛ। ਤੇ ਕਮ ਸੇ ਕਮ ਤੁਸੀਂ ਮਾੜਾ ਜਿਹਾ ਅਕਲ ਨੂੰ ਹੱਥ ਮਾਰ ਕੇ ਦੇਖੋ, ਥੋੜ੍ਹਾ ਜਿਹਾ ਦਿਮਾਗ ਨੂੰ ਆਪਣੇ ਨੂੰ ਇੱਦਾਂ ਖੜਕਾ ਕੇ ਦੇਖੋ ਵੀ ਹਾਂ ਵੀ ਇਹ ਕੀ ਮੰਗਾਂ ਬਿਲਕੁਲ ਸਹੀ ਹੈ ਵੀ ਆਪਾਂ ਪੂਰੇ ਦੇਸ਼ ਦੇ ਵਾਸਤੇ ਜਿਹੜੇ ਹੱਕ ਆ ਆਪਾਂ ਇੱਕ ਰੋਡ ਤੇ ਬਹਿ ਕੇ, ਇੱਕ ਖੂੰਜੇ 'ਚ ਬਹਿ ਕੇ ਲੈ ਲਾਂਗੇ, ਵੀ ਇੱਕ ਖੂੰਜੇ 'ਚ ਬੈਠੇ ਆਪਾਂ ਉੱਥੇ ਧਰਨੇ ਲਾਈ ਜਾਓ, ਡਾਂਗਾਂ ਖਾਈ ਜਾਓ ਤੇ ਰੋਟੀਆਂ ਖਾਈ ਜਾਓ, ਮੁੜ ਕੇ ਰਾਸ਼ਨ ਪਾੜੀ ਜਾਓ, ਜੋ ਮਰਜ਼ੀ ਕਰੀ ਜਾਓ, ਵੀ ਆਪਾਂ ਹੱਕ ਪੂਰੇ ਦੇਸ਼ ਵਾਸਤੇ ਲੈਣੇ। ਪਹਿਲੀ ਤਾਂ ਗੱਲ ਤੁਹਾਨੂੰ ਲੋੜ ਕੀ ਪਈ ਆ ਤੁਸੀਂ ਆਪਣੇ ਹੱਕ ਜਿਹੜੇ ਮੰਗਣੇ ਆ? ਆਪਣੇ ਹੱਕ ਜੇ ਤੁਸੀਂ ਪਹਿਲਾਂ ਤੋਂ ਮੰਗਦੇ ਆਉਂਦੇ ਤਾਂ ਤੁਹਾਨੂੰ ਨਾਲ ਦੀ ਨਾਲ ਮਿਲਦੇ ਵੀ ਰਹਿਣੇ ਸੀਗੇ। ਇਸੇ ਕਰਕੇ ਤੁਸੀਂ ਸਭ ਤੋਂ ਵੱਡਾ ਨੁਕਸਾਨ ਕਰਾਇਆ ਵੀ ਜਦੋਂ ਤੁਸੀਂ ਪੂਰੇ ਦੇਸ਼ ਦੀ, ਕਿਉਂਕਿ ਭਾਰਤ ਕੋਈ ਛੋਟਾ ਦੇਸ਼ ਨਹੀਂ ਹੈਗਾ, ਖੇਤਰਫਲ ਦੇ ਹਿਸਾਬ ਨਾਲ ਜਿਹੜਾ ਬੇਸ਼ੱਕ ਇਹ ਛੋਟਾ ਹੋ ਸਕਦਾ ਪਰ ਆਬਾਦੀ ਦੇ ਹਿਸਾਬ ਨਾਲ ਬਹੁਤ ਵੱਡਾ ਦੇਸ਼ ਆ। ਤੁਸੀਂ ਐਡੇ ਵੱਡੇ ਦੇਸ਼ ਦੀ ਗੱਲਾਂ ਸਿਰਫ ਤੁਸੀਂ ਠੇਕਾ ਚੱਕਿਆ ਵਾ ਜਿਹੜਾ ਲੰਬੇ ਸਮੇਂ ਤੋਂ ਪਹਿਲਾਂ ਤੋਂ ਆਪਣੇ।
ਪਹਿਲੇ ਬਜ਼ੁਰਗਾਂ ਤੋਂ ਲੈ ਕੇ ਵੀ ਸਾਨੂੰ ਪੂਰੇ ਦੇਸ਼ 'ਚ ਅਸੀਂ ਆਜ਼ਾਦੀ ਦਵਾਤੀ ਜੀ, ਸਾਡੀਆਂ ਪਚਾਨਵੇਂ ਪਰਸੈਂਟ ਕੁਰਬਾਨੀਆਂ ਸੀ, ਸਾਡੀਆਂ ਅਠਾਨਵੇਂ ਪਰਸੈਂਟ ਕੁਰਬਾਨੀਆਂ। ਕਦੇ ਕਹਿੰਦੇ ਵੀ ਜਦੋਂ ਦੇਸ਼ ਵਿਕਣ ਲੱਗਿਆ ਸੀਗਾ ਜੀ, ਪੰਜਾਬ ਨੇ ਸੱਠ ਪਰਸੈਂਟ ਸੋਨਾ ਇਕੱਠਾ ਕਰਕੇ ਦੇ ਦਿੱਤਾ, ਕੀ ਮਿਲਿਆ ਤੁਹਾਨੂੰ, ਫਾਇਦਾ ਕੀ ਹੋਇਆ ਵੀ ਤੁਸੀਂ ਇੰਨਾ ਦੇਸ਼ ਦਾ ਭਲਾ ਕਰਿਆ, ਇੰਨਾ ਸਭ ਕੁਝ ਕਰਿਆ ਤੇ ਅੱਜ ਤੁਹਾਨੂੰ ਪਤਾ ਹੀ ਹੈ ਵੀ ਤੁਹਾਨੂੰ ਕਿੰਨਾ ਕੁ ਫਾਇਦਾ ਹੋਇਆ। ਕਮ ਸੇ ਕਮ ਜਿਹੜੀ ਪਹਿਲਾਂ ਜੋ ਤੁਹਾਡੇ ਨਾਲ ਹੋਇਆ ਵਾ, ਜੋ ਪਹਿਲਾਂ ਵਿਤਕਰੇ ਜਾਂ ਕੁਝ ਵੀ ਤੁਹਾਡੇ ਨਾਲ ਹੋਇਆ, ਤੁਹਾਡੇ ਨਾਲ ਇੱਕ ਤਰਫਾ ਤੁਹਾਨੂੰ ਰੱਖ ਕੇ ਜਿਹੜੀਆਂ ਚੀਜ਼ਾਂ ਹੋਈਆਂ, ਤੁਸੀਂ ਫੇਰ ਨਹੀਂ ਅਕਲ ਨੂੰ ਹੱਥ ਮਾਰਦੇ? ਕਿਉਂ ਨਹੀਂ ਤੁਸੀਂ ਆਪਣੇ ਹੱਕਾਂ ਵਾਸਤੇ ਜਾਂ ਆਪਣੇ ਹੱਕ ਲੈਣ ਵਾਸਤੇ ਲੜਦੇ? ਕਿ ਫੇਰ ਕਿਉਂ ਤੁਸੀਂ ਪੂਰੇ ਦੇਸ਼ ਦਾ ਠੇਕਾ ਲੈ ਲੈਂਦੇ ਆ? ਤੇ ਦੂਜੀ ਗੱਲ, ਸਰਕਾਰ ਐਮਐਸਪੀ ਦੇਣੇ ਨੂੰ ਚਾਰ ਸਟੇਟਾਂ ਨੂੰ ਆਰਾਮ ਨਾਲ ਦੇ ਸਕਦੀ ਆ, ਪਰ ਸਰਕਾਰ ਦਾ ਇਹਦੇ ਵਿੱਚ ਪੰਗਾ ਕੀ ਪੈਂਦਾ, ਸਰਕਾਰ ਕਿਉਂ ਨਹੀਂ ਐਮਐਸਪੀ ਦੇ ਰਹੀ? ਉਹਦੇ ਪਿੱਛੇ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਵੀ ਜੇ ਸਰਕਾਰ ਪੂਰੇ ਦੇਸ਼ ਦੇ ਵਿੱਚ ਸਾਰੀਆਂ ਫਸਲਾਂ ਤੇ ਐਮਐਸਪੀ ਦੇ ਦਿੰਦੀ ਆ ਤਾਂ ਸਾਡੇ ਜਿਹੜੇ ਕਿਸਾਨ ਦਾ ਮੂੰਹ ਕਿੱਧਰ ਨੂੰ ਹੋਊਗਾ ਤੇ ਉਹਦਾ ਰੁੱਖ ਹੋਊਗਾ ਜਿਹੜੀ ਸਭ ਤੋਂ ਵੱਧ ਪੈਦਾਵਾਰ ਫਸਲ ਦਊਗੀ ਉਹ ਬੀਜੀ ਜਾਊਗੀ, ਕਿਉਂਕਿ ਹਰ ਬੰਦੇ ਨੂੰ ਇੱਕ ਆਮਦਨ ਦਾ ਲਾਲਚ ਹੁੰਦਾ ਵੀ ਜਿੱਥੋਂ ਸਾਡੀ ਆਮਦਨ ਵਧੇ। ਆਮਦਨ ਕਿੱਥੋਂ ਵਧਣੀ? ਜਦੋਂ ਸਾਰੀਆਂ ਫਸਲਾਂ ਤੇ ਐਮਐਸਪੀ ਮਿਲ ਗਈ, ਉਹਦੇ ਵਿੱਚ ਸਭ ਤੋਂ ਪਹਿਲਾਂ ਮੂੰਹ ਜਿਹੜਾ ਝੋਨੇ ਵੱਲ ਨੂੰ ਹੋ ਜਾਊਗਾ ਪੂਰੇ ਦੇਸ਼ ਦਾ, ਕਿਉਂਕਿ ਝੋਨਾ ਸਭ ਤੋਂ ਵੱਧ ਪੈਦਾਵਾਰ ਦਿੰਦਾ। ਮੁੜ ਕੇ ਸਾਰੇ ਦੇਸ਼ ਦੇ ਵਿੱਚ ਕਣਕ ਵੱਲ ਨੂੰ ਮੂੰਹ ਹੋ ਜਾਊਗਾ, ਠੀਕ ਹੈ। ਝੋਨਾ ਤੇ ਕਣਕ ਹੋਊਗੀ, ਇਹ ਦੋਵੇਂ ਫਸਲਾਂ ਜਿਹੜੀਆਂ ਰੁਲਣਗੀਆਂ, ਜਿਹਦੇ ਨਾਲ ਨਾਲ ਜਿਹੜੀਆਂ ਆਪਣੀਆਂ ਮੁੱਖ ਫਸਲਾਂ ਹੁਣ ਇਹ ਪੰਜਾਬ ਦੀਆਂ, ਜਿਹਦੇ ਸਿਰ ਪਰ ਜ਼ਿਮੀਂਦਾਰ ਮਾੜਾ ਮੋਟਾ ਰੋਟੀ ਖਾਂਦਾ, ਤੁਸੀਂ ਇਹ ਵੀ ਮਤਲਬ ਕਿ ਇਹਨਾਂ ਦਾ ਵੀ ਕਹਿਣ ਦਾ ਮਤਲਬ ਵੀ ਭੱਠਾ ਬਿਠਾ ਲੈਣਾ। ਕਿਉਂਕਿ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਮੁੱਖ ਫਸਲਾਂ ਗੰਨਾ, ਕਣਕ, ਝੋਨਾ, ਤਿੰਨ ਫਸਲਾਂ ਹੁੰਦੀਆਂ। ਥੋੜ੍ਹੀ ਬਹੁਤੀਆਂ ਜਿਹੜੀਆਂ ਦਾਲਾਂ ਸਬਜ਼ੀਆਂ ਜਾਂ ਸਰ੍ਹੋਂ ਤੇਲ ਬੀਜ ਫਸਲਾਂ ਉਹ ਵੀ ਹੁੰਦੀਆਂ। ਪਰ ਜੇ ਤੁਸੀਂ ਕਹਿੰਦੇ ਵੀ ਸਾਰੇ ਦੇਸ਼ ਦੇ ਵਿੱਚ ਐਮਐਸਪੀ ਮਿਲ ਜਵੇ ਤਾਂ ਪੂਰੇ ਦੇਸ਼ ਦਾ ਮੂੰਹ ਇੱਕੋ ਫਸਲਾਂ ਵੱਲ ਨੂੰ ਹੋ ਜਾਣਾ ਤੇ ਉਹ ਰੁਲਣਗੀਆਂ। ਸਰਕਾਰ ਨਹੀਂ ਚਾਹੁੰਦੀ ਵੀ ਹਾਂ ਵੀ ਸਾਡੇ ਦੇਸ਼ 'ਚ ਕੋਈ ਮਤਲਬ ਕਿ ਇੰਨਾ ਕੁ ਇੱਕ ਚੀਜ਼ ਦਾ ਭੰਡਾਰ ਹੋ ਜਾਵੇ ਵੀ ਜਿਹਨੂੰ ਸਾਂਭਣਾ ਔਖਾ ਹੋ ਜਾਵੇ। ਜਿੱਦਾਂ ਤੁਸੀਂ ਝੋਨੇ ਦਾ ਹੀ ਦੇਖਿਆ, ਝੋਨਾ ਰੁਲਿਆ ਕਿਉਂ ਹੈ? ਇਹਨਾਂ ਦੀਆਂ ਗਲਤ ਮੰਗਾਂ ਕਰਕੇ, ਕਿਉਂਕਿ ਸਰਕਾਰ ਨੇ ਓਹਲੇ ਚੋਰੀ ਦੋ ਸਟੇਟਾਂ ਦੇ ਵਿੱਚ ਹੋਰ ਐਮਐਸਪੀ ਤੇ ਫਸਲ ਚੱਕੀ ਹੈ, ਜਿਹੜੀ ਉਹਨਾਂ ਨੇ ਜੱਗ ਜ਼ਾਹਰ ਨਹੀਂ ਕਰੀ, ਨਾ ਕਿਤੇ ਖਬਰ ਲੱਗੀ ਹੈ, ਨਾ ਨਿਊਜ਼ ਆਈ ਆ। ਤੇ ਉਹਨਾਂ ਨੇ ਦੋ ਸਟੇਟਾਂ ਦੇ ਵਿੱਚ ਜਿਹੜੀ ਚੋਰੀ ਚੋਰੀ ਐਮਐਸਪੀ ਤੇ ਫਸਲ ਚੱਕੀ ਆ, ਉਹ ਚੱਕੀ ਕਿਉਂ ਆ? ਕਿਉਂਕਿ ਜਿੱਥੋਂ ਤੇ ਐਮਐਸਪੀ ਜਿਹੜੀ ਸਟੇਟਾਂ 'ਚ ਚੱਕੀ ਆ, ਅਗਲਿਆਂ ਦੇ ਉੱਥੇ ਜਿਹੜੇ ਮੰਤਰੀ ਆ ਉੱਪਰਲੇ ਲੈਵਲ 'ਚ ਬੈਠੇ ਆ, ਅਗਲੇ ਨੇ ਆਪਣੀ ਸਟੇਟ ਦਾ ਫਾਇਦਾ ਕਰਿਆ। ਤੇ ਇਹਨਾਂ ਵਰਗੇ ਜਿਹੜੇ ਆਪਣੇ ਵਾਲੇ ਬੰਦਿਆਂ ਵਰਗੇ ਡਾਂਗਾਂ ਖਾਣ ਨੂੰ ਬੈਠੇ ਆ ਮੌਜ ਨਾਲ ਤੇ ਖਾਈ ਚਲੋ, ਕੋਈ ਚੱਕਰ ਨਹੀਂ ਹੈਗਾ। ਤੇ ਹੁਣ ਦੂਜੀ ਗੱਲ, ਕਿਉਂਕਿ ਪੂਰੇ ਦੇਸ਼ ਨੂੰ ਆਪਣੇ ਜਿਹੜੇ ਸ਼ੁਰੂ ਤੋਂ ਹੀ ਜਦੋਂ ਮੰਗਾਂ ਹੁੰਦੀਆਂ ਜਾਂ ਕੁਛ ਨਾ, ਇੱਕੋ ਤੱਕੜੀ ਦੇ ਵਿੱਚ ਇਹਨੂੰ ਤੋਲਦੇ ਰਹਿੰਦੇ ਆ। ਜੇ ਆਪਾਂ ਪੂਰੇ ਦੇਸ਼ ਦੀ ਗੱਲ ਕਰੀਏ, ਪੂਰੇ ਦੇਸ਼ ਦੇ ਵਿੱਚ ਸਰਕਾਰ ਨੇ ਦੇਖਣਾ ਵੀ ਕਿੱਥੇ ਬਰਾਨੀ ਫਸਲਾਂ ਦੀ ਖੇਤੀ ਹੁੰਦੀ ਹੈ, ਜਿੱਥੇ ਤੇਲ ਬੀਜ ਜਾਂ ਦਾਲਾਂ ਜਾਂ ਕੋਈ ਹੋਰ ਫਸਲਾਂ ਜਿਨ੍ਹਾਂ ਦੇ ਵਿੱਚ ਅਨੇਕਾਂ ਤਰ੍ਹਾਂ ਦੀਆਂ ਕਾਲੀ ਮਿਰਚ, ਇਸਬਗੋਲ ਵਗੈਰਾ ਹੋਰ ਬਹੁਤ ਤਰ੍ਹਾਂ ਦੀਆਂ ਫਸਲਾਂ, ਜਿਹੜੀ ਅਦਰਕ ਦੀ ਖੇਤੀ ਹੈ, ਉਹਨਾਂ ਨੇ ਉਹਨੂੰ ਵੀ ਮੈਨੇਜ ਰੱਖਣਾ। ਸਰਕਾਰ ਨਹੀਂ ਚਾਹੁੰਦੀ ਵੀ ਹਾਂ ਵੀ ਕਿਸਾਨ ਐਮਐਸਪੀ ਮਿਲਦੀ ਸਾਰ ਉਹ ਫਸਲਾਂ ਛੱਡ ਕੇ ਵੱਧ ਆਮਦਨ ਦੇਣ ਵਾਲੀਆਂ ਫਸਲਾਂ ਵੱਲ ਨੂੰ ਹੋ ਜਾਣ। ਪਰ ਇਹ ਸਾਡੇ ਜਿਹੜੇ ਲੀਡਰ ਆ ਇਹ ਚੀਜ਼ ਇਹ ਨਹੀਂ ਸਮਝਦੇ ਸਰਕਾਰ ਨੂੰ ਵੀ ਹਾਂ ਸਰਕਾਰ ਦਾ ਅਸੀਂ ਇਹਦੇ ਨਾਲ ਸਾਡੇ ਦੇਸ਼ ਦਾ ਵੀ ਜਿਹੜਾ ਨੁਕਸਾਨ ਹੋਣਾ, ਤੇ ਸਰਕਾਰ ਇਹ ਚੀਜ਼ ਕਦੇ ਨਹੀਂ ਕਰੂਗੀ। ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਇਹ ਬੈਠ ਕੇ ਇਹ ਨਹੀਂ ਸੋਚਦੇ ਵੀ ਜਿੰਨੀਆਂ ਇਹ ਮੰਗਾਂ ਰੱਖੀ ਬੈਠੇ ਆ, ਸਰਕਾਰ ਕਦੇ ਵੀ ਇਹਨਾਂ ਨੂੰ ਐਮਐਸਪੀ ਤੇ ਗਾਰੰਟੀ ਦੇਣ ਵਾਲੀ ਨਹੀਂ ਹੈਗੀ। ਕਿਉਂਕਿ ਦੇ ਕੇ ਸਰਕਾਰ ਮਤਲਬ ਕਿ ਇੱਕੋ ਚੀਜ਼ ਵੱਲ ਜੇ ਕਿਸਾਨ ਹੋ ਗਏ ਉਹਨਾਂ ਨੂੰ ਕਿਵੇਂ ਮਤਲਬ ਕਿ ਵੰਡਿਆ ਜਾਊਗਾ। ਜਿੱਦਾਂ ਹੁਣ ਆਟੋਮੈਟਿਕ ਜਿਹੜੀ ਖੇਤੀ ਹੈ, ਬਹੁਤ ਭਾਗਾਂ ਦੇ ਵਿੱਚ ਵੰਡੀ ਹੋਈ ਹੈ। ਅਲੱਗ-ਅਲੱਗ ਸਟੇਟ ਦੇ ਵਿੱਚ ਅਲੱਗ-ਅਲੱਗ ਫਸਲਾਂ ਦੀ ਖੇਤੀ ਹੁੰਦੀ ਹੈ ਤੇ ਉਹ ਖੇਤੀ ਹੁੰਦੀ ਹੈ ਵੀ ਆਮਦਨ ਦੇ ਹਿਸਾਬ ਨਾਲ। ਜੇ ਇੱਕੋ ਦੇਸ਼ 'ਚ, ਸਾਰੇ ਦੇਸ਼ 'ਚ ਐਮ ਐਸ ਪੀ ਤੇਈ ਫਸਲਾਂ ਤੇ ਮਿਲ ਗਈ, ਅਗਲੇ ਨੇ ਤੇਈ ਫਸਲਾਂ ਵੱਲ ਨੂੰ ਹੀ ਮੂੰਹ ਕਰ ਲੈਣਾ, ਠੀਕ ਆ। ਤੇ ਹੁਣ ਆਪਾਂ ਜਿਹੜੀ ਇੱਕ ਹੋਰ ਗੱਲ ਕਰਨੀ ਆ, ਗੱਲ ਹੈਗੀ ਆ ਵੀ ਜਿੱਦਾਂ ਦੂਜੀ ਗੱਲ ਇਹ ਕਰਨੀ ਆ ਵੀ ਆਪਾਂ ਜਿਹੜਾ ਸਰਕਾਰ ਨੂੰ ਐਮ ਐਸ ਪੀ ਦੇ ਕੇ ਬਾਈ ਫਾਇਦਾ ਹੈ, ਸਰਕਾਰ ਨੂੰ ਐਮ ਐਸ ਪੀ ਦੇ ਕੇ ਫਾਇਦਾ ਕਿਹੜੀ ਸਟੇਟਾਂ ਨੂੰ ਹੈ? ਜਿਹੜੀਆਂ ਪੰਜਾਬ, ਹਰਿਆਣਾ, ਇਹਨਾਂ ਨੂੰ ਐਮ ਐਸ ਪੀ ਦੇ ਕੇ ਇਸ ਕਰਕੇ ਫਾਇਦਾ ਕਿਉਂਕਿ ਸਭ ਤੋਂ ਵੱਧ ਲੋੜ ਜਿਹੜੀ ਸਰਕਾਰ ਨੂੰ ਹੁੰਦੀ ਹੈ ਕਣਕ ਤੇ ਚੌਲ ਦੀ ਹੁੰਦੀ ਹੈ। ਇਹ ਦੋਵੇਂ ਸਟੇਟਾਂ ਸਭ ਤੋਂ ਵੱਧ ਜਿਹੜਾ ਅੰਨ ਭੰਡਾਰ ਆਪਣੇ ਦੇਸ਼ ਦਾ, ਉਹਦੇ ਵਿੱਚ ਤਕਰੀਬਨ ਚਾਲੀ ਪਰਸੈਂਟ ਪੰਤਾਲੀ ਪਰਸੈਂਟ ਤੱਕ ਹਿੱਸਾ ਜਿਹੜਾ ਪੰਜਾਬ ਦਾ ਏ, ਦੂਜੇ ਨੰਬਰ ਤੇ ਜਿਹੜਾ ਆਪਣਾ ਹਰਿਆਣੇ ਦਾ ਏ। ਸਰਕਾਰ ਵੀ ਚਾਹੁੰਦੀ ਵੀ ਆਪਾਂ ਇਹਨਾਂ ਸਟੇਟਾਂ ਨੂੰ ਐਮ ਐਸ ਪੀ ਦੀ ਗਾਰੰਟੀ ਦਈਏ, ਕਿਉਂਕਿ ਇਹ ਜਿਹੜੇ ਅਨਾਜ ਦੋ ਸਟੇਟਾਂ ਪੈਦਾ ਕਰਦੀਆਂ, ਸਭ ਤੋਂ ਵੱਡਾ ਹਿੱਸਾ ਦੇਸ਼ ਦੇ ਭੰਡਾਰ ਵਿੱਚ ਇਹਨਾਂ ਦੋਏ ਸਟੇਟਾਂ ਦਾ। ਪਰ ਜਿਹੜਾ ਪੰਗਾ ਇਹਨਾਂ ਨੇ ਆਪਣੇ ਕਿਸਾਨਾਂ ਨੇ ਪਾਇਆ ਵਾ, ਲੀਡਰਾਂ ਨੇ ਪਾਇਆ ਵੀ ਸਾਨੂੰ ਪੂਰੇ ਦੇਸ਼ 'ਚ ਐਮ ਐਸ ਪੀ ਚਾਹੀਦੀ ਹੈ, ਇੱਥੇ ਆ ਕੇ ਜਿਹੜੇ ਸਰਕਾਰ ਹੈ ਬੇਵਸ ਹੋ ਜਾਂਦੀ ਹੈ, ਲਾਚਾਰ ਹੋ ਜਾਂਦੀ ਹੈ। ਥੋੜ੍ਹਾ ਜਿਹਾ ਇਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਹਾਂ, ਸਾਡੇ ਦੇਸ਼ ਦੀ ਜਿਹੜਾ ਸਿਸਟਮ ਹੈ ਜਿਹੜਾ ਖੇਤੀ ਦਾ ਵੀ ਉਹਦੇ ਵਿੱਚ ਹਿੱਸਾ ਸਭ ਤੋਂ ਵੱਡਾ ਜਿਹੜਾ ਪੰਜਾਬ ਦਾ, ਦੂਜੇ ਨੰਬਰ ਤੇ ਆਪਣਾ ਹਰਿਆਣੇ ਦਾ, ਫਿਰ ਤੁਸੀਂ ਕਿਉਂ ਪੂਰੇ ਦੇਸ਼ ਦੇ ਵਿੱਚ ਜਿਹੜੀ ਐਮ ਐਸ ਪੀ ਦੀ ਸਾਰੀ ਫਸਲਾਂ ਤੇ ਗਾਰੰਟੀ ਦੀ ਮੰਗ ਕਰਦੇ ਆ? ਇਹ ਬੇਵਕੂਫੀ ਹੈ, ਹੋਰ ਇਹਦੇ ਤੋਂ ਵੱਡਾ ਕੀ ਹੋ ਸਕਦਾ? ਇਹ ਆਪਣੀ ਬੇਵਕੂਫੀ ਹੈ। ਦੂਜਾ ਫਾਇਦਾ ਸਰਕਾਰ ਨੂੰ ਐਮ ਐਸ ਪੀ ਤੇ ਗਾਰੰਟੀ ਦੇ ਕੇ ਇਸ ਕਰਕੇ ਬਈ ਦੇਖੋ ਹੁਣ ਜਿਹੜੀ ਕਣਕ ਹੈ, ਕਣਕ ਸਰਕਾਰ ਦੀਆਂ ਏਜੰਸੀਆਂ ਜਿੱਦਾਂ ਐਫ ਸੀ ਆਈ ਹੋ ਗਈ, ਮਾਰਕਫੈਡ ਹੋ ਗਈ, ਪਨਗਰੇਨ ਹੋ ਗਈ, ਇਹ ਆਪਣਾ ਸਟਾਕ ਕਰਕੇ ਹੁਣ ਆਪਣਾ ਮਹਿੰਗੇ ਮੁੱਲ ਤੇ ਜਿਹੜੀ ਕਣਕ ਹੁਣ ਕੱਢ ਦਿੰਦੀ ਹੈ। ਤਕਰੀਬਨ ਇਹਨਾਂ ਨੇ ਵੀ ਪੰਜ ਪੰਜ ਛੇ ਛੇ ਸੌ ਰੁਪਏ ਦਾ ਐਮ ਐਸ ਪੀ ਤੋਂ ਉੱਤੇ ਫਾਇਦਾ ਲਿਆ ਜਿਹੜੀ ਹੁਣ ਕਣਕ ਮਹਿੰਗੀ ਹੋਈ ਹੈ, ਕਿਉਂਕਿ ਜਦੋਂ ਆਪਣੀ ਇਹ ਕਣਕ ਖੋਲ੍ਹਤੀ ਇਹਨਾਂ ਨੇ ਤਾਂ ਵੀ ਜਿਹੜੀ ਪੂਰੀ ਨਹੀਂ ਕਣਕ ਹੋਈ ਮਾਰਕੀਟ ਦੇ ਵਿੱਚ, ਫਿਰ ਵੀ ਜਿਹੜਾ ਰੇਟ ਆ ਉੱਥੇ ਹੀ ਸਟੇਬਲ ਹੈ। ਪਰ ਉਹਦੇ ਵਿੱਚ ਫਾਇਦਾ ਕਿਹਨੂੰ ਹੋਇਆ? ਸਰਕਾਰੀ ਏਜੰਸੀਆਂ ਨੂੰ। ਸਰਕਾਰ ਵੀ ਚਾਹੁੰਦੀ ਹੈ ਵੀ ਜਿਹੜਾ ਸਰਕਾਰ ਵੀ ਆਪਣਾ ਫਾਇਦਾ ਲਵੇ ਤੇ ਜਿਹੜਾ ਕਿਸਾਨ ਹੈ, ਜਿਹੜਾ ਅੰਨਦਾਤਾ ਕਹਿੰਦੇ ਆਪਾਂ, ਵੀ ਉਹ ਵੀ ਆਪਣਾ ਥੋੜ੍ਹਾ ਜਿਹਾ ਕੰਫਰਟ ਜ਼ੋਨ ਦੇ ਵਿੱਚ ਰਹੇ। ਜੇ ਐਮ ਐਸ ਪੀ ਤੇ ਗਾਰੰਟੀ ਆਪਾਂ ਨੂੰ ਮਿਲਦੀ ਹੈ, ਕਿਉਂਕਿ ਸਭ ਤੋਂ ਵੱਧ ਲੋੜ ਜਿਹੜੀ ਅਨਾਜ 'ਚ ਕਣਕ ਦੀ ਹੈ, ਦੂਜੇ ਨੰਬਰ ਤੇ ਚੌਲ ਦੀ ਹੈ, ਉਹ ਕਿਹੜੀਆਂ ਦੋ ਸਟੇਟਾਂ ਆਪਣੀਆਂ ਪੈਦਾ ਕਰਦੀਆਂ, ਪਰ ਆਪਾਂ ਸਾਰੇ ਦੇਸ਼ ਦੀਆਂ ਸਟੇਟਾਂ ਵਾਸਤੇ ਐਮ ਐਸ ਪੀ ਮੰਗ ਕੇ ਬੇਵਕੂਫੀ ਕਰ ਰਹੇ ਹਾਂ। ਸਰਕਾਰ ਇਹਨਾਂ ਦੋ ਸਟੇਟਾਂ ਨੂੰ ਐਮ ਐਸ ਪੀ ਦੇਣਾ ਚਾਹੁੰਦੀ ਹੈ ਕਿਉਂਕਿ ਉਹਨਾਂ ਨੂੰ ਵੀ ਫਾਇਦਾ ਇਹਦੇ ਵਿੱਚ ਤੇ ਸਾਡੇ ਜਿਹੜੇ ਸਟੇਟ ਦੇ ਕਿਸਾਨ ਹੈ ਇਹਨਾਂ ਨੂੰ ਵੀ ਫਾਇਦਾ, ਕਿਉਂਕਿ ਕਿਸਾਨ ਨਿਸ਼ਚਿੰਤ ਹੋ ਜਾਣਗੇ, ਉਹਨਾਂ ਨੂੰ ਆਪਣੀ ਗਾਰੰਟੀ ਮਿਲ ਜੂਗੀ ਤੇ ਜਿਹੜਾ ਰਿਸਕ ਚੋਂ ਬਾਹਰ ਆ ਜਾਣਗੇ, ਟੈਨਸ਼ਨ ਫਰੀ ਹੋ ਜਾਣਗੇ। ਕਹਿਣ ਦਾ ਮਤਲਬ ਵੀ ਜਿਹੜੀ ਲਾਈਫ ਆ ਉਹ ਕੰਫਰਟ ਜ਼ੋਨ 'ਚ ਚਲੇ ਜਾਊਗੀ। ਪਰ ਬੇਵਕੂਫੀ ਇਹ ਹੈ ਵੀ ਇਹਨਾਂ ਨੇ ਕੰਫਰਟ ਜ਼ੋਨ 'ਚ ਜਾਣਾ ਨਹੀਂ ਚਾਹੁੰਦੇ, ਹਰ ਵਕਤ ਜਿਹੜਾ ਡਿਸਟਰਬ ਰਹਿਣਾ ਚਾਹੁੰਦੇ ਆ ਤੇ ਬੇਵਕੂਫੀ ਵਾਲੀਆਂ ਜਿਹੜੀਆਂ ਮੰਗਾਂ ਉਹ ਮੂਹਰੇ ਰੱਖਦੇ ਰਹਿੰਦੇ ਆ। ਬਾਕੀ ਚਲੋ ਵਿਦਵਾਨ ਆਪਣੇ ਤੋਂ ਵੀ ਵੱਡੇ ਬੈਠੇ ਆ, ਹਰੇਕ ਦੀ ਆਪੋ ਆਪਣੀ ਬਾਈ ਨਿੱਜੀ ਸੋਚ ਹੈ ਤੇ ਨਿੱਜੀ ਹਰੇਕ ਦੀ ਸਲਾਹ ਹੈ। ਹੈਗੀ ਉਹ ਹੈਗੀ ਆਪਣੀ ਡਿਸਟਰਬੈਂਸ ਦੀ, ਕਿਉਂਕਿ ਪੰਜਾਬ ਇਹੋ ਜਿਹੀ ਸਟੇਟ ਆ ਵੀ ਜੇ ਇੱਥੇ ਕੁਝ ਵੀ ਹੋ ਜਾਵੇ, ਜਿੱਦਾਂ ਆਪਾਂ ਪਹਿਲਾਂ ਵੀਡੀਓ 'ਚ ਗੱਲ ਕਰੀ ਆ ਵੀ ਵਪਾਰੀ ਨੇ ਕਣਕ ਹਜ਼ਾਰ ਰੁਪਈਆ ਵਾਧੇ 'ਚ ਵੇਚੀ ਹੈ ਤੇ ਸਾਡੇ ਵਾਲੇ ਨੇ ਬੜਾ ਰੌਲਾ ਪਾਇਆ ਵੀ ਲਓ ਵੀ ਕਣਕ ਐਂ ਹੋ ਗਿਆ ਜੀ, ਦੇਖ ਲਓ ਤੁਸੀਂ ਕਣਕ ਦਾ ਇਹ ਹੋ ਗਿਆ ਜੀ, ਉਹ ਹੋ ਗਿਆ, ਠੀਕ ਆ, ਅਸੀਂ ਐਂ ਭੁੱਖੇ ਮਾਰ ਦਾਂਗੇ, ਫਲਾਣਾ ਕਰ ਦਾਂਗੇ, ਲੱਲਾ ਭੱਬਾ ਕਰਕੇ, ਠੀਕ ਆ। ਇੱਥੇ ਤੇ ਸਭ ਤੋਂ ਮੈਨੂੰ ਲੱਗਦਾ ਵੀ ਜਿਹੜੀ ਡਿਸਟਰਬ ਸਟੇਟ ਹੈ ਉਹ ਪੰਜਾਬ ਹੈ, ਕਿਉਂਕਿ ਬਾਕੀ ਸਾਰੀਆਂ ਸਟੇਟਾਂ ਮੌਜ ਨਾਲ ਜਿੱਦਾਂ ਜਿੱਦਾਂ ਜਿਹੜੀ ਕੈਟਾਗਰੀ 'ਚ ਉਹ ਕੰਮ ਕਰਦੇ, ਚਾਹੇ ਖੇਤੀ ਲਾ ਲਓ, ਕਿਸੇ ਹੋਰ ਫਸਲ ਦੀ, ਉਹ ਆਪਣਾ ਸ਼ਾਂਤਮਈ ਤਰੀਕੇ ਨਾਲ ਆਪਣਾ ਕੰਮ ਕਰ ਰਹੇ ਆ, ਨਜ਼ਾਰੇ ਲੈ ਰਹੇ ਆ, ਕਿਸੇ ਨੂੰ ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਹੈਗਾ। ਸਭ ਤੋਂ ਡਿਸਟਰਬ ਬੰਦੇ ਸਾਡੇ ਪੰਜਾਬ 'ਚ ਆ, ਜਿਹੜੇ ਹਰ ਮੁੱਦੇ ਨੂੰ ਹੀ ਐਂ ਵੀ ਹਵਾ 'ਚ ਚਾੜ ਦਿੰਦੇ ਆ, ਮੁੜ ਕੇ ਟਾਰਗੇਟ ਆਪ ਹੋ ਜਾਂਦੇ ਆ। ਕਿਉਂਕਿ ਆਪਾਂ ਹਮੇਸ਼ਾ ਹੀ ਸਰਕਾਰ ਦੀ ਨਿਗਾਹ ਦੇ ਵਿੱਚ ਜਿਹੜਾ ਪੰਜਾਬ ਹੈ, ਬਿਨਾਂ ਮਤਲਬ ਤੋਂ, ਜਿਹਦਾ ਕੋਈ ਮਤਲਬ ਵੀ ਨਹੀਂ ਹੁੰਦਾ, ਆਪਣਾ ਨੁਕਸਾਨ ਕਰਾਉਣ ਵਾਸਤੇ ਆਪਾਂ ਟਾਰਗੇਟ ਤੇ ਰਹਿੰਦੇ ਆ ਹਮੇਸ਼ਾ ਹੀ। ਕਿਉਂਕਿ ਸਰਕਾਰ ਨੂੰ ਵੀ ਪਤਾ ਵੀ ਇਹ ਜਿਹੜੀ ਡਿਸਟਰਬ ਸਟੇਟ ਆ ਪੰਜਾਬ, ਤੇ ਪੰਜਾਬ ਦੇ ਮਗਰ ਮੁੜ ਕੇ ਹੱਥ ਧੋ ਕੇ ਅਗਲੇ ਪਏ ਵੇ ਆ, ਤੇ ਜਿਹਦੇ ਪਿੱਛੇ ਦੋਸ਼ ਸਾਰਾ ਤੁਹਾਡਾ ਆਪਣਾ ਹੈ। ਕਿਉਂਕਿ ਆਪਾਂ ਕਦੇ ਵੀ ਮਤਲਬ ਕਿ ਨਿਮਰਤਾ ਨਾਲ ਕੋਈ ਵੀ ਕੰਮ ਨਹੀਂ ਕਰਦੇ ਹੈਗੇ। ਕੰਮ ਕਿਸੇ ਨੇ ਕਰਿਆ ਹੁੰਦਾ, ਜਿੱਦਾਂ ਪਹਿਲਾਂ ਦੇਖ ਲਓ ਕਰਦੇ, ਮਤਲਬ ਕਿ ਜੋ ਕੰਮ ਹੋ ਲਿਆ ਤੁਸੀਂ ਉਹਨਾਂ ਨੂੰ ਛੱਡ ਕੇ, ਠੀਕ ਹੈ, ਇੱਕ ਨਵੇਂ ਸਿਰੇ ਤੇ ਜ਼ਿੰਦਗੀ ਵੀ ਜੀ ਸਕਦੇ ਹਾਂ, ਨਵੇਂ ਸਿਰੇ ਤੇ ਵੀ ਜਿਹੜੀ ਆਪਣੀ ਜ਼ਿੰਦਗੀ ਦੀ ਆ ਸ਼ੁਰੂਆਤ ਕਰ ਸਕਦੇ ਹਾਂ, ਪਰ ਆਪਾਂ ਕਰਨੀ ਨਹੀਂ ਹੁੰਦੀ, ਕਿਉਂਕਿ ਛਿੱਤਰ ਖਾਣ ਦੀ ਆਦਤ ਹੈ, ਜਿਹਨੂੰ ਪੈ ਜੇ ਉਹ ਜਾਂਦੀ ਨਹੀਂ ਹੈਗੀ, ਉਹ ਹੱਡਾਂ ਦੇ ਵਿੱਚ ਰਚ ਜਾਂਦੀ ਹੈ। ਬਹੁਤ ਬੰਦਿਆਂ ਨੂੰ ਇਹ ਗੱਲਾਂ ਜਿਹੜੀਆਂ ਬੁਰੀਆਂ ਲੱਗਣੀਆਂ, ਜਿਨ੍ਹਾਂ ਨੂੰ ਬੁਰੀਆਂ ਲੱਗੀਆਂ ਬੇਸ਼ੱਕ ਸੁਣ ਕੇ ਬਾਈ ਆਪਣਾ ਇਗਨੋਰ ਕਰ ਜਿਓ ਜਾਂ ਆਪਣੀ ਇਹ ਵੀਡੀਓ ਨਾ ਦੇਖਿਓ, ਕਿਉਂਕਿ ਜੇ ਤੁਸੀਂ ਕਮੈਂਟ ਦੇ ਵਿੱਚ ਕੋਈ ਐਦਾਂ ਦਾ ਰਿਐਕਟ ਕਰੋਗੇ ਤਾਂ ਰਿਐਕਸ਼ਨ ਵੀ ਤੁਹਾਨੂੰ ਜਿਹੜਾ ਆਪਣੇ ਵੱਲੋਂ ਗਲਤ, ਮੈਂ ਨਹੀਂ ਚਾਹੁੰਦਾ ਵੀ ਕਿਸੇ ਨੂੰ ਗਲਤ ਹੋ ਕਰਾਂ, ਕਿਉਂਕਿ ਮੇਰੇ ਜ਼ਿਆਦਾਤਰ ਕਮੈਂਟ ਹੁੰਦੇ ਆ ਵੀ ਆਪਾਂ ਵੀਰ ਭਾਈ ਕਹਿ ਕੇ ਜਾਂ ਬ్రో ਕਹਿ ਕੇ ਕਮੈਂਟ ਕਰਿਆ ਹੁੰਦਾ ਵੀ thank you ਹੀ ਕਰਦੇ ਹਾਂ, ਸਭ ਦਾ ਧੰਨਵਾਦ ਕਰਦੇ ਹਾਂ, ਪਰ ਆਪਾਂ ਦਾ ਨਹੀਂ ਹੁੰਦਾ ਵੀ ਦਿਲ ਆਪਾਂ ਕਿਸੇ ਨੂੰ ਮਾੜਾ ਚੰਗਾ ਬੋਲੀਏ। ਪਰ ਕੁਝ ਵਿੱਚ ਹੁੰਦੀਆਂ ਜਿਹੜੀਆਂ ਇੱਕ ਦੋ ਲੀਰਾਂ ਜਿਹੜੀਆਂ ਗਿਆਨ ਵੰਡਣ ਦੂਜੇ ਲੋਟ ਲੱਗ ਜਾਂਦੇ ਕਮੈਂਟ ਦੇ ਵਿੱਚ। ਜੇ ਕਿਸੇ ਨੂੰ ਇੰਨਾ ਚਲੋ ਕੋਈ ਹੈਗਾ ਵੀ ਤੁਹਾਡੇ ਵਿੱਚ ਕੋਈ ਗੁਣ ਆ, ਤਾਂ YouTube ਤੇ ਚੈਨਲ ਬਣਾਉਣਾ ਫ੍ਰੀ ਆ, ਹਰੇਕ ਤਰ੍ਹਾਂ ਦਾ ਆਪਣਾ ਕੰਮ ਜਿਹੜਾ ਫ੍ਰੀ ਦੇ ਵਿੱਚ ਬੰਦਾ ਕਰ ਸਕਦਾ, ਕਿਸੇ ਤੱਕ ਆਪਣੀ ਆਵਾਜ਼ ਜਿਹੜੀ ਪਹੁੰਚਾ ਸਕਦਾ, ਕਿਉਂਕਿ ਬੋਲਣ ਦੀ ਆਜ਼ਾਦੀ ਉਹ ਸਭ ਨੂੰ ਹੈ, ਸਾਰੇ ਬੰਦੇ ਆਪਣੀ ਆਵਾਜ਼ ਹਰੇਕ ਦੇ ਕੰਨਾਂ ਤੱਕ ਪਹੁੰਚਾ ਸਕਦੇ, ਜਿਹੀ ਜਿਹੀ ਉਹਦੇ ਦਿਲ ਚੋਂ ਆਵਾਜ਼ ਨਿਕਲਦੀ ਹੈ ਉਹੇ ਜਿਹੇ ਉਹਦੇ ਨਾਲ ਬੰਦੇ ਜੁੜ ਜਾਂਦੇ ਆ। ਹੁਣ ਜਿਹੜੇ ਆਪਣੇ ਨਾਲ ਭਰਾ ਜੁੜੇ ਆ ਜਿੰਨੇ ਕੁ, ਉਹ ਚਲੋ ਆਪਣੇ ਨਾਲ ਤਾਂ ਜੁੜੇ ਜੇ ਉਹਨਾਂ ਨੂੰ ਕੁਝ ਨਾ ਕੁਝ ਇਹਦੇ ਚੋਂ ਵਧੀਆ ਲੱਗਦਾ, ਤੇ ਆਪਾਂ ਵੀ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ, thank you ਕਰਦੇ ਹਾਂ ਜਿਹੜੇ ਭਰਾ ਆਪਣੇ ਨਾਲ ਜੁੜੇ ਆ, ਠੀਕ ਆ। ਤੇ ਬਾਕੀ ਜਿਹੜੇ ਨਵੇਂ ਆ ਉਹ ਵੀ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ 'ਚ। Thank you.